ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਨਮਸਕਾਰ ਜੀ ਤੇ ਰਾਮ ਰਾਮ ਸਾਰਿਆਂ ਨੂੰ। ਅੱਜ ਦੇ ਨਵੇਂ ਬਲੌਗ ਦੇ ਵਿੱਚ ਸਵਾਗਤ ਕਰਦੇ ਹਾਂ ਜੀ ਸਾਰਿਆਂ ਦਾ।
ਸਾਰਿਆਂ ਨੂੰ ਰਾਮ ਰਾਮ ਜੀ, ਸਤਿ ਸ੍ਰੀ ਅਕਾਲ ਜੀ।
ਤੇ ਅੱਜ ਆ ਦੇਖੋ ਜੀ, ਹੇਅਰ ਸਟਾਈਲ ਥੋੜਾ ਚੇਂਜ ਕਰ ਲਿਆ ਆਪਾਂ ਤੇ ਕਿਵੇਂ ਦਾ ਐ ਐ ਸੋਹਣਾ ਲੱਗਦਾ।
यहाँ ਵੀ ਵੀ ਸੋਹਣਾ ਲੱਗਦਾ ਹੈ।
ਇਹ ਕਹਿੰਦੇ ਐ ਸੋਹਣਾ ਲੱਗਦਾ ਹੇਅਰ ਸਟਾਈਲ।
ਹਾਂ,
ਅੱਗੇ ਨੂੰ ਪਹਿਲਾਂ ਪਿੱਛੇ ਨੂੰ ਵਾਹੁੰਦਾ ਹੁੰਦਾ ਸੀ, ਹੁਣ ਪਿੱਛੇ ਅੱਗੇ ਨੂੰ ਸਿੱਟਣ ਲੱਗ ਗਿਆ। ਤੇ ਹੁਣ ਆਪਣੇ ਤੂੰ ਕਿੱਧਰ ਚੱਲੀ ਹੈ?
ਮੈਂ ਲੱਸੀ ਲੈਣ ਜਾਵਾਂ।
ਹੈਂ?
ਲੱਸੀ।
ਇਹ ਲੱਸੀ ਲੈ ਕੇ ਆਉਂਦੀ ਜੀ ਕਿਰਾਂ, ਤੇ ਆਪਾਂ ਚੱਲ- ਚੱਲ ਕੇ ਆਉਂਦੇ ਹਾਂ ਪਰਲੇ ਘਰ। ਅੱਜ ਕੁਨਾਲ ਹੋ ਰਹੇ ਤੇ ਇਹ ਵੀ ਅੱਜ ਘਰੇ ਹੈ। ਹੈਂ, ਅੱਜ ਸੰਡੇ ਹੈ ਜੀ।
ਡੈਡੀ।
ਇਧਰ ਆ ਆਖਦੇ ਹੈਲੋ।
Hello guys.
ਸਨਾ ਉਹ ਫਿਰਦੀ, ਉਹ ਉਹ ਖੜੀ ਸਨਾ ਉਧਰ ਬਾਹਰ, ਓਹੋ ਗੇਟ ਕੋਲੇ ਖੜੀ ਹੈ।
ਮੰਮੀ ਹੈ।
ਇਹ ਆਪਦੀ ਮੰਮੀ ਨੂੰ ਉਡੀਕੀ ਜਾਂਦੀ ਵੀ ਆਪਾਂ ਚੱਲੀਏ ਲ- ਵੀ ਲ- ਹਾਂ, ਲੱਸੀ ਲੈ ਕੇ ਆਉਂਦੇ ਕਿਰਾਂ।
ਲੱਸੀ ਲੈ ਕੇ ਆਵਾਂ ਜੀ। ਠੀਕ ਹੈ ਜੀ, ਬਾਅਦ में ਬਾਤ ਕਰਾਂਗੇ।
ਠੀਕ ਹੈ, ਚਲੋ ਜਾਓ, ਕੋਈ ਗੱਲ ਨਹੀਂ। ਠੀਕ ਹੈ ਜੀ। ਆਹ ਦੇਖੋ ਕੁਨਾਲ, ਉਹ ਬਲੀਤ ਭਾਈ ਦੇਖੀ ਜਾਂਦੇ ਜੀ। ਇਹ ਤੈਨੂੰ ਹਾਂ ਇਹ ਇਹ ਪਸੰਦ ਲੱਗਦਾ ਹੈ ਤੈਨੂੰ ਬਲੀਤ ਭਾਈ? ਹੈ, ਬਲੀਤ ਭਾਈ ਦੇਖੀ ਜਾਂਦਾ ਇਹ। ਹੁਣ ਆਪਾਂ ਪਰਲੇ।
ਪਾਪਾ।
ਹਾਂਜੀ ਗਾਇਜ਼, ਹੁਣ ਆਪਾਂ ਆ ਚੁੱਕੇ ਹਾਂ ਜੀ ਖੇਤ ਦੇ ਵਿੱਚ। ਖੇਤ ਗੇੜਾ ਮਾਰਨ ਆਏ, ਕਣਕ ਦੇਖਣ ਆਏ ਹਾਂ ਵੀ ਕਿਵੇਂ ਉੱਗੀ ਹੈ, ਕਿਵੇਂ ਨਹੀਂ। ਤੇ ਆਹ ਦੇਖ ਲਓ ਜੀ, ਸਨਾ ਸਾਡੇ ਨਾਲ ਆਈ ਹੈ। ਓਏ ਸਨਾ, ਤੂੰ ਇੱਥੇ ਖੇਤ ਦੇਖਣ ਆਈ ਹੈ? ਆਹ ਦੇਖੋ ਜੀ ਸਰੋਂ ਦੇਖੋ, ਹੁਣ ਦੇਖੋ ਖੇਤਾਂ ਦੇ ਵਿੱਚ ਹਰਿਆਲੀ ਹਰਿਆਲੀ ਹੋ ਰਹੀ ਹੈ। ਦੇਖੋ ਜੀ, ਬਹੁਤ ਸੋਹਣਾ ਲੱਗ ਰਿਹਾ ਹਰਿਆਲੀ ਚਾਰੇ ਪਾਸੇ।
ਹਾਏ, ਕਿਤਾ ਬੱਦੋ
ਆ ਦੇਖੋ ਜੀ, ਚਾਰੇ ਪਾਸੇ ਹਰਿਆਲੀ ਹਰਿਆਲੀ ਛਾ ਗਈ ਹੁਣ ਤਾਂ।
ਬੱਦੋ ਬੱਦੋ ਹੋ ਗਿਆ ਨੇ। ਪਾਪਾ ਜੀ, ਬਹੁਤ ਆਪਣਾ ਗੁਰਦੁਆਰਾ ਹੋਰ।
ਹੈਂ ਫਿਰਦੇ। ਅੱਛਾ, ਇੱਥੇ ਦੇਖੀ ਜਾਂਦਾ ਹੈ ਗੁਰਦੁਆਰਾ ਆਪਣਾ। ਚੱਲ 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 ਅੱਗੇ, ਉਹ ਆਪਣੀ ਕਣਕ ਦੇਖਦੇ ਆ ਅੱਗੇ ਤੱਕ ਚੱਲ।
ਹੂੰ। ਹਨੇ।
ਆਹ ਦੇਖੋ ਗਾਇਸ ਆਪਣੀ ਕਣਕ, ਉਹ ਦੇਖ ਲਓ ਜੀ, ਹੁਣ ਤਾਂ ਪਾਣੀ ਲਾਉਣ ਵਾਲੀ ਹੋ ਰਹੀ ਹੈ। ਆਹ ਦੇਖੋ, ਪਾਣੀ ਲਾਉਣ ਵਾਲੀ ਹੋ ਗਈ ਇਹ ਤਾਂ, ਹਨਾ ਸਨਾ? ਆਪਣੀ ਕਣਕ ਹੋ ਗਈ ਨਾ, ਦੇਖ ਕਿੱਡੀ ਸੋਹਣੀ ਹੋ ਗਈ ਹੈ ਨਾ। ਇਧਰ ਚੱਲ ਬੇਟਾ, ਇਧਰ ਇਧਰ, ਓੜੇ ਓੜੇ ਦੇ ਵਿੱਚ ਵਿੱਚ ਚੱਲ ਅੱਗੇ ਚੱਲ ਚੱਲ। ਹੁਣ ਉਹ ਉਤਲੀ ਕਣਕ ਦੇਖਦੇ ਹਾਂ ਜੀ ਜਾ ਕੇ ਆਪਾਂ।
ਅੱਛਾ ਵੀ।
ਪਾਪਾ ਦੇਖੀ ਜਾਂਦਾ ਉਧਰ ਅੱਗੇ, ਦੇਖਦੇ ਹਾਂ ਜਾ ਕੇ। ਆਹ ਤਾਂ ਬਹੁਤ ਸੋਹਣੀ ਉੱਗੀ ਹੈ ਕਣਕ ਤਾਂ, ਦੇਖ ਲਓ ਜੀ, ਬਹੁਤ ਸੋਹਣੀ ਉੱਗੀ ਹੈ।
ਤੋੜਨਾ ਕੋਈ ਨਹੀਂ।
ਆਹ ਕਣਕ ਤਾਂ ਉਸ ਤੋਂ ਵੀ ਸੋਹਣੀ ਉੱਗੀ ਹੈ ਜੀ। ਆਹ ਦੇਖ ਲਓ, ਉਤਲੀ ਕਣਕ ਤਾਂ ਬਹੁਤ ਸੋਹਣੀ ਉੱਗੀ ਆ, ਦੇਖੋ ਜੀ।
ਆਪਣੀ ਕਣਕ ਆਈ ਆ।
ਉਹ ਉਧਰ ਸਾਹਮਣੇ ਪਾਪਾ ਗੇੜਾ ਮਾਰਦਾ ਫਿਰਦਾ ਉਧਰ, ਦੇਖਦਾ ਜੀ ਪਾਣੀ ਲਾਉਣ ਵਾਲਾ ਹੋ ਗਿਆ ਕਿ ਨਹੀਂ। ਫਿਰ ਇਹਦੇ ਵਿੱਚ ਪਾਣੀ ਲਾ ਦਿਆਂਗੇ। ਇਹ ਤੇ ਅ, ਨਹਿਰ ਦੇ ਵਿੱਚ ਪਾਣੀ ਨਹੀਂ ਆਇਆ ਹਜੇ, ਤੇ ਨਹਿਰ ਦੇ ਵਿੱਚ ਪਾਣੀ ਆ ਜਾਊਗਾ ਤੇ ਫਿਰ ਨਹਿਰ ਤਾਂ ਲਾ ਦਈਏ ਕਿ ਮੋਟਰਾਂ ਲਾਈਏ, ਕਿ ਕਿਵੇਂ ਕਰੀਏ ਵੀ, ਹਨਾ? ਲੱਗਿਆ ਇਹਦੇ ਵਿੱਚ ਤਾਂ।
ਠੀਕ ਆ।
ਇੱਧਰ ਨਾ ਜਾ, ਗਿੱਲਾ ਹੈ ਬੇਟਾ, ਇੱਧਰ
ਹਾਂ।
ਗਿੱਲਾ ਹੈ ਇੱਧਰ ਤਾਂ।
ਬੰਨਾ ਕੋਈ ਨਹੀਂ।
ਹਾਂ, ਪਾਣੀ ਲਾਉਣ ਵਾਲਾ ਹੋ ਰਿਹਾ ਹੈਗੇ। ਕੀ ਹੋ ਗਿਆ? ਹੈਂ, ਠੀਕ ਹੋਏ ਨਹੀਂ ਗਏ ਜੀ? ਤੇ ਬੋਤਲ ਲਾਤੀ ਕਿਉਂ ਨਹੀਂ?
ਅੱਛਾ ਜੀ, ਬਹੁਤ ਲੱਗੀ ਲੱਗੀ ਜਾਂਦੀ ਹੈ ਗਾਇਸ। ਹੁਣ ਆਪਾਂ ਖੇਤੋਂ ਆ ਕੇ ਸਿੱਧੇ ਇੱਧਰ ਆ ਗਏ ਤੇ ਬਹੁਤ ਲੱਗੀ ਜਾਂਦੀ ਹੈ। ਨਾਲੇ ਉਹ ਜਿਹੜੇ ਛਾਲੇ ਦਿਖਾਏ ਸੀ ਨਾ ਕੱਲ, ਉਹ ਉਹ ਦੀ ਬਹੁਤ ਲੱਗਦੀ ਹੈ ਮਤਲਬ, ਹਨਾ? ਛਾਲਿਆਂ ਦੀ ਬੋਤਲ ਹੈਗੀ।
ऊपर है और हो गया।
ਹੈਂ?
ऊपर और हो गया।
ਉੱਤੇ ਹੋਰ ਹੋ ਗਿਆ। ਅੱਛਾ ਸਨਾ, ਉਹ ਦੇਖ ਓਏ, ਓਏ, ਦੇਖੀ ਦੇਖੀ ਛਾਲੇ ਦੇਖੀ ਯਾਰ ਸਨਾ, ਛਾਲੇ ਦੇਖੀ ਛਾਲੇ। ਹਾਂਜੀ ਦੋਸਤੋ, ਬਲੌਗ ਦੇ ਦੂਜੇ ਦਿਨ ਸਵਾਗਤ ਕਰਦੇ ਹਾਂ ਜੀ। ਕੱਲ ਆਪਾਂ ਬਲੌਗ ਬਣਾ ਨਹੀਂ ਸਕੇ, ਕੱਲ ਸੰਡੇ ਸੀਗਾ, ਸੋਮਵਾਰ ਹੋ ਗਿਆ। ਤੇ ਆ ਸਨਾ ਜੀ ਅੱਜ ਪਤਾ ਨਹੀਂ ਕਿਉਂ ਰੋਈ ਜਾਂਦੀ ਹੈ, ਆਂਦੀ ਮੈਂ ਸਕੂਲ ਨਹੀਂ ਜਾਂਦੀ। ਹੈਂ ਸਨਾ, ਕਾਹਦੇ ਵਾਸਤੇ ਨਹੀਂ ਜਾਂਦਾ ਬੇਟਾ ਸਕੂਲ? ਤਾਂ ਵਗ ਜਾ ਯਾਰ, ਐਂ ਕਿਉਂ ਕਰਦਾ ਹੁੰਦਾ ਤੂੰ? ਹੂੰ ਫਿਰ ਐਸ ਐਸ ਤੇ ਬਿਨਾ ਫਿਰ ਇਹ ਕੁਨਾਲ ਵੀ ਨਹੀਂ ਜਾਣਾ, ਹਨਾ? ਹਾਂ ਕੁਨਾਲ ਓਏ, ਹਾਂ ਕੁਨਾਲ ਤਾਂ ਤਿਆਰ ਹੋ ਗਿਆ ਹੁਣ ਤਾਂ।
कुणाल तो तैयार है।
ਹਾਂ, ਜਾਂਦਾ ਕਿਉਂ ਨਹੀਂ? ਹਾਂ ਸਨਾ, ਦੱਸੀ ਯਾਰ ਕੀ ਕੀ ਪ੍ਰੋਬਲਮ, ਦੱਸ ਪ੍ਰੋਬਲਮ ਦੱਸ ਦੇ।
मैं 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 बड़े ना बड़े ना जाऊं बस मैं फिर जाऊंगा।
ਹੈਂ ਕੀ?
मैं परे ना जाऊंगा फिर कौन जाऊंगा।
ਉਹ ਦੇਖ ਲੈ, ਉਹ ਤੇਰਾ ਭਰਾ ਵੀ ਨਹੀਂ ਜਾਂਦਾ ਯਾਰ।
तेरा बिना तेरा बिना जाया को नहीं भरा।
ਵਗ ਜਾ ਖੰਡਾ, ਵਗ ਜਾ ਖੰਡਾ।
तेरे पापा छोड़ी है चीजी दरवा दे चॉकलेट है।
ਹਾਂ, ਉੱਥੋਂ ਦੁਕਾਨ ਤੋਂ ਚੀਜ਼ ਦਵਾ ਦਾਂਗੇ ਨਾਲੇ ਤੇ ਉੱਥੇ ਆਪਾਂ ਵੀੜ।
के लेवेगी चिप्स लेवेगी चॉकलेट लेवेगी कितनी लेवेगी दरवा देगो।
ਠੀਕ ਹੈ, ਓਕੇ।
अरे
डाडिया
ਹਾਂ
आप तीन बजे आओगा ना ते
डाडिया
ਹਾਂ
जब आपा फिर उठा चला।
डाडिया मांग लिया हूँ चीज।
ਹੋਰ ਹਾਂ ਕੇ
दुकान खुली को नहीं।
ਨਾ ਇਹਨਾਂ ਨੇ ਲੈ ਕੇ ਆਉਣਾ, ਉੱਥੋਂ ਆਪਾਂ ਰਾਹ ਚ ਲੈ ਲਾਂਗੇ, ਰਾਹ ਚ ਲੈ ਲਾਂਗੇ ਬੇਟਾ। ਠੀਕ ਹੈ, ਹਾਂ, ਠੀਕ ਹੈ ਸਨਾ। ਆਏਂ ਨਹੀਂ ਕਰਦੇ ਹੁੰਦੇ ਫਿਰ ਯਾਰ।
ये देखो गाइस, हमारा ये रहा पप्पी, ये इसका नाम है सूर्या।
तीन बजे तीन बजे तू आओ
ਨਾ ਮਾਰ ਯਾਰ, ਦੇਖਿਆ ਆ ਸਨਾ ਮਾਰੀ ਜਾਂਦੀ ਹੈ ਸੂਰਿਆ ਦੀ।
ये अपना प्यारा सूर्य
ਆ ਮਾਰਦੇ ਨਹੀਂ ਹੁੰਦੇ ਬੇਟਾ। ਇਹ ਪਤਾ ਨਹੀਂ ਹਰਕਤ ਆ ਰਹੀ ਹੈ ਤੜਕੇ ਦੀ, ਪਤਾ ਨਹੀਂ ਕੀ ਹੋ ਰਿਹਾ ਇਹਦੇ।
गाइस ये है हमारा सूर्या, छोटा सा पप्पी है।
रात ना सोने दे कितने।
हाँ, आई सोन नहीं जिंदा गाइस, ये चून चून करे हैं।
ਅੱਛਾ, ਚੁੰਮ ਚੁ ਕਰਦਾ ਹੈ।
हाँ
अरे दिन का नहीं चार बजे उठासी यार मच्चा ऊपर चढ़ जाए गोल ऐसी है फिर उठावे को कामड़ियों खर्चा का दूध पिया दे मैंने, फिर दूध पिया उठा के फिर मेरे पीछे ही हो जाए लारे ही हो जाएगा फिर।
ਹਾਂ ਅੱਛਾ। ਓਏ ਡਿੱਗੇਗਾ, ਦੇਖ ਦੇਗਾ ਯਾਰ, ਐਂ ਦੇਖੀ। ਇਹ ਅ, ਆਪਣੇ ਸਵੇਰੇ ਉੱਠ ਜਾਂਦਾ, ਮਤਲਬ ਚਾਰ ਵਜੇ ਉੱਠਦੇ ਕਿ ਪੰਜ ਵਜੇ?
चार बजे उठा।
ਹਾਂ, ਚਾਰ ਵਜੇ ਉੱਠ ਕੇ ਤੇ ਫਿਰ ਮੰਜੇ ਦੇ ਉੱਤੇ ਚੜ੍ਹ ਕੇ, ਮੰਜੇ ਦੇ ਉੱਤੇ ਚੜ੍ਹ ਕੇ ਨਾ ਤੇ ਫਿਰ ਉਹ ਉਠਾਉਂਦਾ ਹੈ ਉਹਨੂੰ ਪ੍ਰਿਯੰਕਾ ਨੂੰ ਵੀ ਮੈਨੂੰ ਦੁੱਧ ਪਿਆਓ, ਮੈਨੂੰ ਦੁੱਧ ਪਿਆਓ, ਹਨਾ।
वो दूध पिया फिर लारे ही हो जाए मेरे मेरे मेरे।
ਹੂੰ ਨਾ ਆ ਤੇ ਸਨਾ ਹੁਣ ਰਾਜੀ ਹੋ ਗਈ ਹੈ। ਨਾ ਬੇਟਾ, ਐ ਨਹੀਂ ਕਰਦੇ ਹੁੰਦੇ, ਵਗ ਜਾ ਯਾਰ।
मैंने दे
ਸਵੇਰੇ ਸਵੇਰੇ ਧੁੱਪ ਸੇਕੀ ਜਾਂਦੇ।
सूर्य कुंजमा ਬੱਚਾ ਮੈਂ ਭਾਈ ਆਣਾ ਕੁੜੀ ਖੱਲੀ ਹੋਇਆ।
ਸਵੇਰੇ ਸਵੇਰੇ ਧੁੱਪ ਸੇਕੀ ਜਾਂਦੇ ਆ।
ਡੈਡੀ ਆ, ਮੈਂ ਨਾ ਕੀ ਸਕੂੰ।
ਹੂੰ
ਨੀਚੇ ਛੋੜ ਨੀਚੇ ਫਿਰ ਵੀ ਰਾਜੀ ਹੈ ਨਾ।
ये तो मेरी ਸਪੀਡ।
ਡਿੱਗ ਪਏਗਾ। ਹੂੰ
ਬਾਏ ਬਾਏ ਜੀ ਸਾਰਿਆਂ ਨੂੰ।
ਆ ਦੇਖੋ ਕਿਵੇਂ ਆ ਸੂਰਿਆ ਬਾਈ?
ਸੂਰਿਆ ਤਾਂ ਸੂਰਿਆ ਤਾਂ ਮਾਰਾ ਬਹੁਤ ਪਿਆਰਾ ਹੈ, ਸਨਾ ਸਾਗਰ ਰਾਜੀ ਰੇ ਵੇ।
ਓਏ ਹਾਂ, ਉਂਗਲ ਖਾਂਦਾ, ਉਂਗਲ ਖਾਂਦਾ। ਐਸਾ ਨਾ ਜਾਏਗਾ ਹੁਣ ਤਾਂ, ਹੁਣ ਤਾਂ ਹੁਣ ਤਾਂ ਰਾਜੀ ਹੋ ਗਿਆ। ਓਏ ਨਾ ਯਾਰ।
ਪਾਪਾ ਚਾਕਲੇਟ ਦਵਾ ਉਹ ਬੋਲੀ ਬੋਲੀ ਬਡੋੜੀ ਚਾਕਲੇਟ ਇਹ ਦੇਖੀ ਚੋੜੀ ਪੱਲੇ ਚਾਕਲੇਟ।
ਹੂੰ ਚੋੜੀ ਚੋੜੀ ਨਾ ਖਾ ਜੂਗਾ, ਖਾ ਜਾਓ ਬੇਟਾ।
ਚੁੰਗਾ ਅੰਗਲੀ।
ਹੂੰ। ਇਹ ਵੀ ਲੱਗਦਾ ਤਾਂ ਐਂ ਜਿਵੇਂ ਦੰਦੀ ਵੱਢੂਗਾ, ਤੇ ਜਦੋਂ ਉਂਗਲ ਦਿੰਦੀ ਹੈ ਨਾ ਸਨਾ ਜਦੋਂ, ਉਦੋਂ ਦੰਦੀ ਨਹੀਂ ਵੱਢਦਾ ਹਨਾ, ਦੰਦੀ ਨਹੀਂ ਵੱਢਦਾ, ਉਹਨੂੰ ਚੂਸਣ ਤੇ ਲੱਗ ਜਾਂਦਾ।
ਬਿੱਲੇ ਕਿ ਮਿੱਠਾ ਪਾਣੀ ਆਦਰ ਆਦਰ ਬੋਲਤਾ ਬੁਰੇ ਬੋਲਤਾ।
ਅੱਜ ਕੁਨਾਲ ਨੂੰ ਤਾਂ ਆਪਾਂ ਛੱਡਿਆ ਸਕੂਲ ਤੇ, ਆ ਸਨਾ ਅੱਜ ਗਈ ਨਹੀਂ, ਆ ਇੱਥੇ ਖੇਡਦੀ ਫਿਰਦੀ ਆ ਦੇਖੋ। ਹਾਂ, ਤੂੰ ਕਾਹਤੋਂ ਨਹੀਂ ਗਿਆ ਸਕੂਲ ਅੱਜ ਓਏ? ਹੈਂ, ਦੱਸੀ ਇੱਕ ਮਿੰਟ, ਦੱਸ ਕਾਹਤੋਂ ਨਹੀਂ ਗਿਆ? ਇਹ ਕਰਤੀ। ਤੇ ਹੁਣ ਆਪਾਂ ਇੱਥੇ ਖਾਣਾ ਪੀਣਾ ਖਾਧਾ ਜੀ। ਇਹ ਅਜੇ ਸੁਸਤਾ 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 ਰਹੀ ਸੁਸਤਾ ਰਹੀ ਹੈ ਅਜੇ ਖਾਣਾ ਖਾ ਕੇ, ਸੁਸਤਾ ਰਹੀ ਹੈ ਖਾਣਾ ਖਾ ਕੇ। ਤੇ ਆਹ ਦੇਖੋ ਜੀ, ਹੁਣ ਦੇਖਣ ਲੱਗ ਗਏ ਨਾ ਬਟਾਂ ਦੇ ਉੱਤੋਂ ਦੇ ਆਏ ਜਾਂਦੇ ਆ ਨਾ, ਚੜ੍ਹਦੇ ਆਏ, ਚੜ੍ਹਦੇ ਜਾਂਦੇ, ਚੜ੍ਹਦੇ ਚੜ੍ਹਦੇ ਆਏ, ਦੇਖਣ ਲੱਗ ਗਏ ਨਾ ਵੱਟਾਂ ਦੇ ਉੱਤੋਂ ਦੀ। ਤੇ ਹੁਣ ਇੱਕ ਇੱਕ ਬੋਝਾ ਦਿਖਾ ਦਿੰਦਾ ਤੁਹਾਨੂੰ ਮੈਂ। ਆਹ ਦੇਖੋ ਕਿੱਡਾ ਹੋ ਗਿਆ, ਦੇਖ ਲਓ, ਟਿਸ਼ੋਂ ਉੱਤੋਂ ਦੀ ਜਾਈ ਜਾਂਦੇ ਹੁਣ ਤਾਂ। ਤੇ ਹੁਣ ਹੈ ਸਨਾ, ਇਸ ਵਲੋਗ ਨੂੰ ਆਪਾਂ ਇੱਥੇ ਐਂਡ ਕਰ ਦਈਏ, ਇੱਥੇ ਐਂਡ ਕਰ ਦਈਏ ਇਸ ਵਲੋਗ ਨੂੰ। ਹੈਂ, ਨਹੀਂ ਕਰ ਦਿੰਦੇ ਆ। ਹੁਣ ਆਪਾਂ ਇਸ ਵਲੋਗ ਨੂੰ ਇੱਥੇ ਐਂਡ ਕਰਦੇ ਹਾਂ ਜੀ, ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ। ਹੈਂ, ਠੀਕ ਹੈ ਜੀ, ਠੀਕ ਹੈ, ਹਾਂ ਕਰ ਦਈਏ, ਓਕੇ ਜੀ, ਚਲੋ ਠੀਕ ਹੈ ਜੀ, ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ।